ਮੇਰਾ ਮੁੰਡਾ, ਮੇਰਾ ਭਰਾ ਛੁਡਾ ਦੋ, ਮੇਰਾ ਭਰਾ ਛੁਡਾ ਦੋ। ਡੈਡੀ, ਮੇਰਾ ਭਰਾ ਛੁਡਾ ਦੋ, ਮੇਰਾ ਭਰਾ ਛੁਡਾ ਦੋ।
ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਇਸ ਵੇਲੇ ਦੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਲੜਾਈ ਦੇ ਮਾਮਲੇ ਅਕਸਰ ਸਾਹਮਣੇ ਆਉਂਦੇ ਨੇ। ਇਸੇ ਹੀ ਤਰ੍ਹਾਂ ਦਾ ਇੱਕ ਮਾਮਲਾ ਫਿਰੋਜ਼ਪੁਰ ਦੇ ਨਾਲ ਲੱਗਦੇ ਬਾਗੇ ਵਾਲਾ ਪਿੰਡ ਤੋਂ ਆਇਆ, ਜਿੱਥੇ ਇੱਕ ਪਰਿਵਾਰ ਦੇ ਅੰਦਰ ਬਦਮਾਸ਼ਾਂ ਵੱਲੋਂ ਵੜ ਕੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਬਾਗਾ ਵਾਲਾ ਪਿੰਡ ਦੇ ਘਰ ਦੇ ਇੱਕ ਪਰਿਵਾਰ ਦੇ ਵਿੱਚ ਜਿਹੜਾ ਮੈਂਬਰ ਰਹਿੰਦੇ ਨੇ, ਉਹਨਾਂ ਦੇ ਉੱਤੇ ਪਿੰਡ ਦੇ ਨੌਜਵਾਨਾਂ ਵੱਲੋਂ ਹੀ, ਜੋ ਬਦਮਾਸ਼ ਨੇ, ਉਹਨਾਂ ਵੱਲੋਂ ਬੇਰਹਿਮੀ ਦੇ ਨਾਲ ਜਿਹੜਾ ਕੁੱਟਮਾਰ ਕੀਤੀ ਜਾਂਦੀ ਹੈ। ਮਿਲੀ ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਨੇ ਦੱਸਿਆ ਹੈ ਕਿ ਪਿੰਡ ਦਾ ਲੜਕਾ ਉਹਨਾਂ ਦੀ ਲੜਕੀ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਮੈਸੇਜ ਕਰਦਾ ਸੀ, ਮੈਸੇਜ ਕਰਕੇ ਤੰਗ ਪਰੇਸ਼ਾਨ ਕਰਦਾ ਸੀ, ਜਿਸ ਦੇ ਕਾਰਨ ਜਦੋਂ ਉਸ ਲੜਕੇ ਨੂੰ ਰੋਕਿਆ ਗਿਆ ਤਾਂ ਉਹ ਉਲਟਾ ਉਹਨਾਂ ਦੇ ਪਰਿਵਾਰ ਨਾਲ ਹੀ ਬਹਿਸਣ ਲੱਗ ਪਿਆ। ਉਸ ਨੌਜਵਾਨ ਨੇ ਪਰਿਵਾਰ ਤੇ ਗੁੰਡਾਗਰਦੀ ਕੀਤੀ। ਉਸਨੇ ਆਪਣੇ ਨਾਲ ਦੇ ਬਦਮਾਸ਼ਾਂ ਨੂੰ ਬੁਲਾ ਕੇ ਕਰੀਬ ਰਾਤ ਦੇ 10-12 ਵਜੇ ਦੇ ਕਰੀਬ ਪਰਿਵਾਰ ਤੇ ਜਿਹੜਾ ਹੈ ਜਾਨਲੇਵਾ ਹਮਲਾ ਕਰ ਦਿੱਤਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਬਦਮਾਸ਼ ਜਿਹੜੇ ਆ ਪਰਿਵਾਰ ਦੇ ਨਾਲ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕੁੱਟਮਾਰ ਕਰ ਰਹੇ ਨੇ। ਪਰਿਵਾਰ ਨੇ ਦੱਸਿਆ ਹੈ ਕਿ ਇਹਨਾਂ ਬਦਮਾਸ਼ਾਂ ਦੇ ਕੋਲ ਇੱਕ ਰਫਲ ਵੀ ਸੀ। ਉਹਨਾਂ ਨੇ ਕੁੜੀ ਦੇ ਭਰਾ ਨੂੰ ਜਿਹੜਾ ਹੈ ਜਾਨੋਂ ਮਾਰਨ ਦੀ ਧਮਕੀ ਦਿੱਤੀ ਤੇ ਉਸ ਨੂੰ ਜਾਨੋਂ ਮਾਰਨ ਲਈ ਜਿਹੜਾ ਇੱਕ ਫਾਇਰ ਵੀ ਕੀਤਾ ਤੇ ਉਸ ਦੇ ਭਰਾ ਨੇ ਜਿਹੜਾ ਭੱਜ ਕੇ ਘਰ ਦੇ ਅੰਦਰ ਵੜ ਕੇ ਆਪਣੀ ਜਾਨ ਬਚਾਈ ਹੈ। ਇਸ ਮਾਮਲੇ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਨੇ ਜਿਹੜਾ ਇਹ ਮੌਕੇ ਤੇ ਜਾਂਚ ਜਾਰੀ ਕੀਤੀ ਹੈ। ਪੁਲਿਸ ਨੇ ਦੱਸਿਆ ਹੈ ਕਿ ਇਹ ਪਿੰਡ ਦੇ ਲੜਕੇ ਨੇ ਹੀ ਪਿੰਡ ਦੀ ਲੜਕੀ ਨੂੰ ਜਿਹੜਾ ਹੈ ਤੰਗ ਪਰੇਸ਼ਾਨ ਕੀਤਾ ਸੀ। ਜਦੋਂ ਪਰਿਵਾਰ ਨੇ ਉਸ ਨੂੰ ਰੋਕਿਆ ਤਾਂ ਪਰਿਵਾਰ ਨਾਲ ਉਸਨੇ ਇੱਕ ਖੁੰਦਕ ਪਾ ਲਈ, ਜਿਸ ਦੇ ਚੱਲਦਿਆਂ ਉਸਨੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਪਰਿਵਾਰ ਦੇ ਮੈਂਬਰਾਂ ਨੇ ਜਿਹੜੀ ਹੈ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਨਾਲ ਹੋਈ ਇਸ ਧੱਕੇਸ਼ਾਹੀ ਜਾਂ ਬਦਮਾਸ਼ੀ ਦਾ ਜਿਹੜਾ ਉਹਨਾਂ ਤੇ ਪਰਿਵਾਰ ਦਾ ਨੁਕਸਾਨ ਹੋਇਆ ਹੈ, ਉਸ ਦੇ ਭਰਪਾਈ ਦੀ ਜਿਹੜੀ ਹੈ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਦੇ ਮੈਂਬਰ, ਪੁਲਿਸ ਅਧਿਕਾਰੀ ਅਤੇ ਡਾਕਟਰ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ, ਜਿਸ ਨੂੰ ਤੁਸੀਂ ਖੁਦ ਸੁਣ ਸਕਦੇ ਹੋ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਦੇ ਦੌਰਾਨ ਪਰਿਵਾਰ ਦੇ ਜਿਹੜੇ ਤਿੰਨ ਮੈਂਬਰ ਨੇ ਉਹ ਗੰਭੀਰ ਜ਼ਖਮੀ ਨੇ, ਜਿਨ੍ਹਾਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਲਿਜਾਇਆ ਗਿਆ ਤੇ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਪਿੰਡ ਬਾਗੇਵਾਲਾ ਲੜਾਈ ਹੋਈ ਹੈ ਖਾਈ ਫੇਮੇਕੀ ਦੇ ਕੋਲ, ਜਿੱਥੋਂ ਕਿ ਤਿੰਨ ਪੇਸ਼ੈਂਟ ਆਏ ਹੈ। ਤਿੰਨੋਂ ਪੇਸ਼ੈਂਟ ਹਜੇ ਸਟੇਬਲ ਨੇ ਤੇ ਉਹਨਾਂ ਦੀ ਐਮਐਲਆਰ ਕੱਟੀ ਜਾ ਚੁੱਕੀ ਹੈ ਤੇ ਆਪਾਂ ਸਾਰੀ ਜਾਣਕਾਰੀ ਪੁਲਿਸ ਨੂੰ ਭੇਜ ਦਿੱਤੀ ਹੈ, ਜੋ ਕਿ ਅੱਗੇ ਹੁਣ ਐਕਸ਼ਨ ਲਿੱਤਾ ਜਾਊਗਾ ਉਹਨਾਂ ਤੇ।
ਸਰ, ਫਿਲਹਾਲ ਤਿੰਨੋਂ ਦੇ ਤਿੰਨੋਂ ਫਿਰ ਖਤਰੇ ਤੋਂ ਬਾਹਰ ਹੈ ਸਰ?
ਹਾਂਜੀ, ਖਤਰੇ ਤੋਂ ਬਾਹਰ ਨੇ। ਬਾਕੀ ਉਹਨਾਂ ਦਾ ਇਲਾਜ ਚੱਲ ਰਿਹਾ, ਬਾਕੀ ਬਾਅਦ ਵਿੱਚ ਸਾਰਾ ਦੱਸ ਦਿੱਤਾ ਜਾਊਗਾ।
ਕੋਈ ਮੁੰਡਾ ਸੀਗਾ, ਮੈਨੂੰ ਪਰੇਸ਼ਾਨ ਕਰਦਾ ਸੀਗਾ, ਸੋਸ਼ਲ ਮੀਡੀਆ ਤੇ ਮੈਨੂੰ ਫੇਕ ਆਈਡੀਆਂ ਤੇ ਮੈਸੇਜ ਕਰਦਾ ਸੀਗਾ ਤੇ ਮੈਂ ਆਪਦੇ ਘਰ ਦੇ ਪਰਿਵਾਰ ਨੂੰ ਦੱਸਿਆ ਸੀਗਾ ਤੇ ਇਸ ਕਰਕੇ ਉਹਨਾਂ ਨੇ ਪੁੱਛਿਆ ਤੇ ਉਹ ਗਲਤ ਉਹਨਾਂ ਨੂੰ ਬੋਲੇ ਤੇ ਮੈਂ ਘਰ ਦੇ ਪਰ ਸਾਰਿਆਂ ਨੂੰ ਦੱਸਿਆ ਤੇ ਉਹ ਇਸ ਕਰਕੇ ਸਾਡੇ ਘਰੇ ਆਣ ਕੇ ਗਲ ਪਏ ਨੇ ਤੇ ਰੌਂਦ ਉਹਨਾਂ ਨੇ ਫਾਇਰਿੰਗ ਕੀਤੀ ਹੈ ਤੇ ਉਹਨਾਂ ਨੇ ਸਾਡੇ ਘਰ ਦੇ ਪਰਿਵਾਰ ਨੂੰ ਕੁੱਟਮਾਰ ਕੀਤੀ ਹੈ। 10-12 ਜਣੇ ਸੀ, ਚਿੱਟਾ ਵੇਚਦੇ ਸੀਗੇ ਤੇ ਗੈਂਗਸਟਰ ਹੈਗੇ ਸੀਗੇ ਤੇ ਉਹ ਸਾਡੇ ਸਾਰੇ ਪਰਿਵਾਰ ਤੇ ਮਾਰ ਕੁੱਟ ਹਮਲਾ ਕਰਦੇ ਸੀਗੇ।
ਬੇਟਾ, ਕਿੰਨੇ ਜਣੇ ਆਏ ਸੀ?
10-12 ਜਣੇ ਹੈਗੇ ਸੀ।
ਤੇ ਕੋਈ ਰਾਤ ਕੋਈ ਦੀ ਫਾਇਰ ਵਗੈਰਾ ਵੀ ਹੋਏ?
ਹਾਂਜੀ, ਇੱਕ ਫਾਇਰਿੰਗ ਕੀਤੀ ਤੇ ਇੱਕ ਉਹਨਾਂ ਨੇ ਇੱਕ ਹਜੇ ਕਰਦੇ ਸੀਗੇ ਤਾਂ ਹੋਇਆ ਨਹੀਂ ਸੀ, ਉਹ ਥੱਲੇ ਡਿੱਗ ਗਿਆ। ਤਾਂ
ਤੇ ਤੁਹਾਡੇ ਕਿੰਨੂੰ ਕਿੰਨੂੰ ਪਰਿਵਾਰ ਨੂੰ ਸੱਟਾਂ ਵੱਜੀਆਂ?
ਇੱਕ ਮੇਰੇ ਭਰਾ ਨੂੰ, ਇੱਕ ਮੇਰੇ ਤਾਇਆ ਤਾਈ ਤੇ ਮੇਰੇ ਕਿਸ ਬਾਕੀ ਪਰਿਵਾਰ ਨੂੰ ਵੀ ਕਰਦੇ ਸੀ, ਚਾਚੇ ਨੂੰ ਵੀ ਵੱਜੀ। ਉਹਨੂੰ ਵੀ ਛੁਡਾਉਣ ਛੁਡਾਉਣ ਦੇ ਵਿੱਚ ਉਹਨਾਂ ਨੇ ਵੀ ਮਾਰਿਆ।
ਤੇ ਬੇਟਾ, ਕੀ ਸੋਸ਼ਲ ਮੀਡੀਆ ਤੇ ਜਾਂ WhatsApp ਵਗੈਰਾ ਤੇ ਚੈਟ?
ਨਹੀਂ, ਸੋਸ਼ਲ ਮੀਡੀਆ Instagram 'ਤੇ ਸੀ। ਉਹਨਾਂ ਨੇ ਜੀ ਮੈਸੇਜ ਫੇਕ ਆਈਡੀ ਤੋਂ ਬਣਾ ਕੇ ਮੈਨੂੰ ਮੈਸੇਜ ਕਰਕੇ ਪਰੇਸ਼ਾਨ ਕਰਦੇ ਸੀ ਤੇ ਮੈਂ ਆਪਣੇ ਘਰ ਦੇ ਪਰਿਵਾਰ ਨੂੰ ਦੱਸਿਆ ਸੀ ਤੇ ਇਸ ਕਰਕੇ ਤੇ ਮੈਨੂੰ ਪਰੇਸ਼ਾਨ ਕਰਕੇ ਤੇ ਉਹ ਅੱਗੋਂ ਅੱਗੋਂ ਬਹਿਸਦੇ ਸੀ ਤੇ ਇਸ ਕਰਕੇ ਸਾਡੇ ਘਰ ਵਿੱਚ ਸਾਨੂੰ ਪਤਾ ਨਹੀਂ ਸੀਗਾ ਕਿ ਘਰ ਦੇ ਵਿੱਚ ਕੋਈ ਜੀ ਨਹੀਂ ਹੈਗੇ ਸੀਗੇ ਤੇ ਤਾਂ ਵੀ ਸਾਡੇ ਘਰ ਦੇ ਮੇਰੇ ਭਰਾ ਦੇ ਗਲ ਪਏ ਨੇ ਤੇ ਵੀ ਮੇਰੇ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ।
ਕੀ ਮੰਗ ਕਰਦੇ ਹੋ ਬੇਟਾ ਹੁਣ?
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਇਨਸਾਫ ਮੈਨੂੰ ਮਿਲਣਾ ਚਾਹੀਦਾ।
ਤੇ ਬੇਟਾ, ਇਹਨੇ ਕੋਈ ਸ਼ਿਕਾਇਤ ਵੀ ਕੀਤੀ ਪੁਲਿਸ ਵਗੈਰਾ?
ਹਾਂਜੀ, ਦਿੱਤੀ ਹੈ ਜੀ।
ਪਿੰਡ ਬਾਘੇ ਵਾਲਾ। ਇਹ ਰਾਤ ਬਦਮਾਸ਼ ਗੁੰਡੇ ਬੰਦੇ ਆਪਣੇ ਚਾਚੇ ਦੇ ਭਰਾ ਦੇ ਮੁੰਡੇ, ਆਪਣੇ ਭਰਾ ਹੀ ਸੀ ਮੇਰਾ, ਉਹਦੇ ਲੜਕੇ ਦੇ ਗਲ ਪੈਣ ਆਏ ਨੇ। ਇਸ ਕੋਲੋਂ ਆਏ ਗਲ ਪੈਣ ਵਾਸਤੇ। ਆਪਣੀ ਲੜਕੀ ਨੂੰ ਪਰੇਸ਼ਾਨ ਕਰਦਾ ਸੀ ਮੁੰਡਾ, ਮੈਸੇਜ ਕਰਦਾ ਸੀ। ਇਹਨੇ ਮੁੰਡੇ ਰੋਕਿਆ ਵੀ ਸਾਡੀ ਲੜਕੀ ਨੂੰ ਕਿਉਂ ਮੈਸੇਜ ਕਰਦਾ? ਉਹਦਾ ਮੈਂ ਐਵੇਂ ਕਰਾਂਗਾ। ਉਥੋਂ ਇੰਨੀ ਗੱਲ ਕਰਕੇ ਮੁੰਡਾ ਦੁਕਾਨ ਬੰਦ ਕਰ ਘਰੇ, ਉਹਨੇ ਚ 10-12 ਬੰਦੇ ਕਾਪੇ ਤੇ ਪਿਸਤੌਲ ਲੈ ਕੇ ਘਰੇ ਆ ਗਏ ਨੇ ਤੇ ਇਹਨਾਂ ਫਾਇਰ ਕੀਤੇ। ਇਹਨਾਂ ਦਾ ਸਿੱਧੀ ਮੁੰਡੇ ਨੂੰ ਮਾਰੀ ਗੋਲੀ ਵੀ ਇਹਨਾਂ ਮੁੰਡਾ ਵੀ ਬਚ ਗਿਆ। ਤੇ ਇਸ ਤਰ੍ਹਾਂ ਕਰਕੇ ਅਸੀਂ ਭੱਜੇ ਵੀ ਸਾਰੇ ਜਣੇ ਉੱਥੋਂ, ਸਾਰੇ ਘਰਾਂ ਦੇ ਵਿੱਚੋਂ। ਅਸੀਂ ਛੁਡਾ ਛੁਡਾ ਕੇ ਸਾਨੂੰ ਕਾਪੇ ਸਿੱਧੇ ਮਾਰੇ ਨੇ।
ਤੇ ਕਿੰਨੇ ਜਣੇ ਸੀਗੇ ਉਹ
ਇਹ 10 ਦੇ 12 ਦੇ ਅੰਦਰ ਬਾਹਰ ਬੰਦੇ ਗਏ।
ਜਿਹੜੇ ਆਏ?
ਹਾਂਜੀ।
ਕੋਈ ਇਕੱਲੇ ਕਾਪੇ ਚੱਲੇ, ਕੁਛ ਹੋਰ ਕੋਈ?
ਇਹ ਪਿਸਟਲ ਵੀ ਉਹਨਾਂ ਕੋਲ ਹੈਗਾ ਸੀ ਇੱਕ। ਉਹਨਾਂ ਨੇ ਫਾਇਰ ਮਾਰਿਆ ਮੁੰਡੇ ਨੂੰ, ਜਿਹੜੇ ਨੇ ਆਪਣੇ ਨੇ ਕਿਹਾ ਸੀ ਨਾ ਵੀ ਸਾਡੀ ਲੜਕੀ ਨੂੰ ਕਿਉਂ ਮੈਸੇਜ ਕਰਦਾ, ਉਹਦੇ ਜਾ ਕੇ ਗਲ ਉਹਨੂੰ ਸਿੱਧਾ ਫਾਇਰ ਮਾਰਿਆ ਜਾ ਕੇ। ਫਿਰ ਸਾਡੇ ਵਿੱਚ ਜਨਾਨੀਆਂ ਨੂੰ ਕੁੱਟੀ ਕੁੱਟੀ ਗਏ ਨੇ, ਕੜੇ ਮਾਰੇ ਸਿੱਧੇ ਸਿਰਾਂ ਦੇ ਵਿੱਚ।
ਜਦੋਂ ਸਿੱਧਾ ਫਾਇਰ ਚੱਲਿਆ, ਕਿਸੇ ਲੱਗਿਆ ਤਾਂ ਨਹੀਂ?
ਲੱਗਿਆ ਨਹੀਂ, ਆਪ ਮਾਰਿਆ ਸਿੱਧਾ ਆਦਮੀ, ਮੁੰਡਾ ਭੱਜ ਗਿਆ, ਪਾਸ ਸਾਈਡ ਤੇ ਹੋ ਗਿਆ ਇਸ।
ਤੇ ਉਹ ਸਿਰਫ ਉਹ ਜਿਹੜੇ ਇਸੇ ਗੱਲੋਂ ਲੈ ਕੇ ਬੰਦੇ ਆ ਗਏ ਵੀ ਜਦੋਂ ਤੁਸੀਂ ਉਹਨਾਂ ਨੂੰ ਕਿਹਾ ਵੀ ਮੈਸੇਜ ਕਿਉਂ ਕਰਦੇ?
ਹਾਂਜੀ, ਇਸੇ ਗੱਲੋਂ ਹੀ। ਉਹ ਕਹਿੰਦਾ ਮੈਂ ਮੈਸੇਜ ਕਰਾਂਗਾ ਨਾ, ਤੂੰ ਹੁੰਦਾ ਕੌਣ ਇੰਨੀ ਗੱਲ ਕਰਨ ਵਾਲਾ, ਸਾਡੀ ਕੁੜੀ ਨੂੰ ਮੈਸੇਜ ਕਰਨ ਵਾਲਾ? ਇੰਨੀ ਗੱਲ ਕਰਕੇ ਮੁੰਡਾ ਦੁਕਾਨ ਤੋਂ ਘਰੇ ਆ ਗਿਆ। ਉਹਨੇ ਚ ਕੋਨੂੰ ਇਹ ਮੁੰਡੇ ਲੈ ਕੇ ਸਾਡੇ ਘਰੇ ਆ ਕੇ ਸਿੱਧਾ ਗਲ ਪੈ ਗਿਆ ਆ ਕੇ। ਅਸੀਂ ਫਿਰ ਘਰਾਂ ਦੇ ਭੱਜੇ ਭੁੱਜੇ, ਸਾਨੂੰ ਤਾਂ ਪਤਾ ਨਹੀਂ ਨੱਥੇ ਹਾਂ। ਤੇ ਇਹਨਾਂ ਕਾਪੀ ਨਾਲ ਕਿਰਪਾਨਾਂ ਹੈਗੀਆਂ ਇਹਨਾਂ ਕੋਲ ਤੇ ਇੱਕ ਮੁੰਡਾ ਪਿਸਟਲ ਜਿਹਨੇ ਗੋਲੀ ਮਾਰੀ ਨੇ, ਉਹ ਬਾਹਰ ਢਾਣੀ ਦਾ ਸੀ ਮੁੰਡਾ, ਉਹ ਸਿੱਖਾਂ ਦਾ। ਤੇ ਅਸੀਂ ਫਿਰ ਰਾਤ ਦੇ ਭੱਜੇ ਭੁੱਜੇ ਅੱਗੋਂ ਪਿੱਛੋਂ ਜਦੋਂ ਤੇ ਅਸੀਂ ਛੁਡਾ ਛੁਡਾ, ਸਾਨੂੰ ਤਾਂ ਪਤਾ ਨਹੀਂ ਕੀ ਗੱਲ ਕੀ ਬਣੀ। ਤੇ ਜਦੋਂ ਭੱਜੇ ਸਾਰੇ ਜਣੇ ਤੇ ਫਾਇਰ ਦੀ ਆਵਾਜ਼ ਸੁਣੀ ਤੇ ਜਦੋਂ ਗਏ ਸੀ ਤੇ ਅਸੀਂ ਜਾ ਕੇ ਸਾਡਾ ਮੁੰਡਾ ਕੁੱਟੀ ਜਾਂਦੇ ਨੇ। ਅਸੀਂ ਜਾ ਕੇ ਅੱਗੋਂ ਪੁੱਛਿਆ, ਗਲ ਗੁਲ ਪਏ। ਮੈਂ ਅੱਗੋਂ ਅੱਗੋਂ ਹੱਥ ਕੀਤਾ, ਮੁੰਡੇ ਦੇ ਪਿਓ ਦੇ ਸਿਰ 'ਚ ਕੱਪ ਮਾਰਦੇ ਸੀ। ਮੈਂ ਅੱਗੋਂ ਹੱਥ ਕੀਤਾ, ਮੇਰੇ ਕੱਪ ਵੱਜਿਆ ਸਿੱਧਾ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਹੈ?
ਅਸੀਂ ਮੰਗੇ ਕਰਨੇ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੱਧ ਤੋਂ ਵੱਧ। ਕੋ ਅੱਜ ਗੱਲ ਅੱਜ ਫਿਰ ਸਾਡੇ ਪੈ ਗਏ ਨੇ, ਘਰੇ ਆ ਗਏ, ਇਹ ਫਿਰ ਵੀ ਸਾਨੂੰ ਆ ਕੇ ਸਿੱਧੇ ਆ ਕੇ ਫਿਰ ਘਰੇ ਗੱਲ ਪੈਣਗੇ ਸਾਡੇ।
ਤੁਸੀਂ ਕਿਸੇ ਪੁਲਿਸ ਅਧਿਕਾਰੀ ਨੂੰ ਵੀ ਸ਼ਿਕਾਇਤ ਕੀਤੀ?
ਹਾਂਜੀ, ਕੀਤੀ, ਸਦਰ ਥਾਣੇ 'ਚ ਕੀਤੀ ਹੈ।
ਕੀਤੀ?
ਹਾਂਜੀ।
ਤੇ ਕੀ ਕਹਿੰਦੀ ਪੁਲਿਸ?
ਪੁਲਿਸ ਕਹਿੰਦੇ ਤੁਹਾਨੂੰ ਇਨਸਾਫ ਮਿਲੇਗਾ, ਤੁਹਾਨੂੰ ਕੋਈ ਗੱਲ ਨਹੀਂ, ਨਾਲ ਹੀ ਅਸੀਂ।
ਤੇ ਪੁਲਿਸ ਮੌਕੇ ਤੇ ਆਈ ਸੀ?
ਮੌਕੇ ਤੇ ਰਾਤ ਸਾਡੇ ਨਾਲ ਗਈ ਉੱਥੇ, ਫਿਰ ਦੋ ਦਾ ਜਿਹਨੇ ਫਾਇਰ ਕੀਤੇ ਸੀ, ਉਹਦੇ ਪਿਓ ਨੂੰ ਤੇ ਉਹਦੇ ਭਰਾ ਨੂੰ ਰਾਤ ਚੱਕ ਕੇ ਲਿਆਏ ਨੇ ਤੇ ਬਾਕੀ ਸਾਰੇ ਭਗੌੜੇ ਭੱਜ ਗਏ ਨੇ ਘਰਾਂ ਦੇ ਵਿੱਚੋਂ।
ਤੇ ਕੋਈ ਖੋਲ ਵੀ ਮਿਲਿਆ?
ਹਾਂ, ਖੋਲ ਮਿਲਿਆ ਇੱਕ ਪੁਲਿਸ ਕੋਲ ਤੇ ਇੱਕ ਕਾਰਤੂਸ ਸਾਡੇ ਕੋਲ ਚੱਲਿਆ, ਉਹ ਅਸੀਂ ਜਾ ਕੇ ਜਮ੍ਹਾਂ ਕਰਾਉਣਾ ਹੈ।
ਬੰਦੇ ਸੀਗੇ ਜੀ ਤੇ ਅਸੀਂ ਘਰ ਸੀ ਜੀ, ਨਾਲ ਫੈਮਿਲੀ ਸੀਗੀ ਪੂਰੀ। ਦਵਾ ਦਵ ਆਏ ਆ ਜੀ ਸਾਡੇ, ਪਹਿਲਾਂ ਤਾਂ ਮੇਰੇ ਪਿਤਾ ਜੀ ਨੂੰ ਕੁੱਟਣ ਲੱਗ ਗਏ ਜੀ। ਉਸ ਤੋਂ ਬਾਅਦ ਮੇਰੀ ਪੂਰੀ ਫੈਮਿਲੀ ਨੂੰ, ਦਾਦੀ ਜੀ ਨੂੰ, ਮੰਮਾ ਜੀ ਨੂੰ, ਉਹਨਾਂ ਦੇ ਗਲ ਪੈ ਗਿਆ ਜੀ। ਤੇ ਮੈਂ ਅੰਦਰ ਸੀਗਾ ਜੀ, ਮੈਨੂੰ ਵੀ ਅੰਦਰੋਂ ਬਾਹਰ ਖਿੱਚ ਕੇ ਲਿਆਏ ਆ ਜੀ ਤੇ ਮੇਰੇ ਵੀ ਗਲ ਪਏ ਆ, ਕਾਪੇ ਕੁੱਪੇ ਮਾਰੇ ਆ ਜੀ ਤੇ ਮੈਨੂੰ ਚੱਕ ਕੇ ਬਾਹਰ ਲੈ ਜਾਂਦੇ ਸੀ ਜੀ ਘਰੋਂ ਜੀ। ਤੇ ਬਾਅਦ ਚੋਂ ਕੋਈ ਆਏ ਆ ਜੀ ਸਾਡੇ ਆਂਢੀ ਗੁਆਂਢੀ, ਉਹਨਾਂ ਨੂੰ ਛੁਡਾਇਆ ਜੀ। ਤੇ ਪਿੱਛੋਂ ਇੱਕ ਮੁੰਡਾ ਆਇਆ ਜੀ, ਉਹਨੇ ਸਿੱਧੀ ਮੇਰੇ ਵੱਲ ਫਾਇਰਿੰਗ ਕੀਤੀ ਆ ਜੀ।
ਇਹ ਮਾਮਲਾ ਕੀ ਸੀਗਾ ਜੀ?
ਮਾਮਲਾ ਜੀ ਮੇਰੀ ਸਿਸਟਰ ਹੈ ਜੀ ਤੇ ਗੁਰਵਿੰਦਰ ਸਿੰਘ ਸਨ ਫॉर ਰਜਿੰਦਰ ਸਿੰਘ, ਪਿੰਡ ਦਾ ਮੁੰਡਾ ਹੈ ਜੀ। ਉਹ ਨਾ ਸੋਸ਼ਲ ਮੀਡੀਆ ਤੇ ਨਾ ਮੈਸੇਜ ਕਰ ਰਿਹਾ ਸੀ 2-3 ਦਿਨ ਤੋਂ ਲਗਾਤਾਰ, ਤੇ ਉਹ ਸਿਸਟਰ ਨੇ ਦੱਸਿਆ ਕਿ ਇੱਦਾਂ ਨਾ ਮੁੰਡਾ ਮੈਨੂੰ ਪਰੇਸ਼ਾਨ ਤੰਗ ਕਰ ਰਿਹਾ ਮੈਸੇਜ ਕਰ ਕਰਕੇ। ਅਸੀਂ ਉਹ ਮੁੰਡੇ ਨੂੰ ਪਿਆਰ ਨਾਲ ਸਮਝਾਇਆ, ਪਰ ਉਹ ਅੱਗੋਂ ਉਹਨੇ ਗੱਲ ਨਹੀਂ ਸੁਣੀ, ਸਾਨੂੰ ਔਖਾ ਉਲਟਾ ਸਿੱਧਾ ਬੋਲਿਆ ਜੀ ਤੇ ਗਾਲੀ ਗਲੋਚ ਵੀ ਹੋਇਆ ਸਾਡੇ ਆਪਸ ਵਿੱਚ। ਤੇ ਉਸ ਤੋਂ ਬਾਅਦ ਫੋਨ ਕੱਟ ਹੋ ਗਿਆ ਜੀ। ਠੀਕ ਹੈ ਜੀ। ਤੇ ਕੁਛ 8 ਕੁ ਦਾ ਸਮਾਂ ਹੈਗਾ ਸੀਗਾ ਜੀ ਰਾਤ। ਉਸ ਤੋਂ ਬਾਅਦ ਜੀ 10 ਕੁ ਮੁੰਡੇ ਨਾਲ ਲੈ ਗਏ ਆਪਣੇ ਤੇ ਘਰ ਵਿੱਚ ਹਮਲਾ ਕਰਤਾ ਜੀ। ਫਾਇਰਿੰਗ ਵੀ ਕੀਤੀ, ਕੁੱਟਮਾਰ ਵੀ ਕੀਤੀ। ਉਸ ਤੋਂ ਬਾਅਦ ਬਾਵਜੂਦ ਜਦੋਂ ਕੁੱਟਮਾਰ ਕਰਕੇ ਗਏ, ਸਾਨੂੰ ਬਾਹਰੋਂ ਨਿਕਲਣ ਨਹੀਂ ਦਿੰਦੇ ਸੀਗੇ ਹਸਪੀਟਲ ਵਾਸਤੇ, ਸਾਰੀ ਫੈਮਿਲੀ ਅੰਦਰ ਸੀਗੀ ਜੀ।
ਤੇ ਤੁਹਾਡੇ ਕੋਈ ਸੱਟ ਵਗੈਰਾ ਲੱਗੀ?
ਹਾਂਜੀ, ਮੇਰੇ ਪਿਤਾ ਜੀ ਦੇ ਸੱਟ ਲੱਗੀ ਹੈ ਜੀ, ਚਾਚਾ ਜੀ ਦੇ ਵੀ ਸੱਟ ਲੱਗੀ ਹੈ ਜੀ, ਸਿਸਟਰ ਦੇ ਵੀ ਲੱਗੀ ਹੈ ਜੀ।
ਤੇ ਜਿਹੜੇ ਲੋਕ ਆਏ ਸੀਗੇ, ਉਹਨਾਂ ਨੇ ਕੋਈ ਫਾਇਰਿੰਗ ਤੋਂ ਕੀਤੀ, ਕੋਈ ਲੱਗਿਆ ਕੋਈ ਉਹਨਾਂ ਨੂੰ ਫਾਇਰ ਤਾਂ ਨਹੀਂ ਲੱਗਾ ਕਿਸੇ ਨੂੰ?
ਨਹੀਂ, ਫਾਇਰਿੰਗ ਹੋਈ ਸਿੱਧੀ ਸੀਗੀ ਜੀ ਤੇ ਅਚਾਨਕ ਹੀ ਰੱਬ ਵੱਲੋਂ ਉਹ ਮਿਸ ਹੋ ਗਿਆ ਜੀ, ਮਿਸ ਹੋ ਗਿਆ ਤੇ ਉੱਪਰ ਨੂੰ ਲੱਗ ਗਿਆ ਜੀ ਕੰਧ ਵੱਲ ਨੂੰ।
ਕੋਈ ਖੋਲ ਵਗੈਰਾ ਵੀ ਮਿਲੇ ਇਹਨਾਂ ਨੂੰ?
ਹਾਂਜੀ, ਮਿਲਿਆ ਜੀ, ਇੱਕ ਮਰਿਆ ਮਿਲਿਆ ਜੀ, ਇੱਕ ਜ਼ਿੰਦਾ ਮਿਲਿਆ ਜੀ, ਕਾਰਤੂਸ ਮਿਲਿਆ ਜੀ।
ਕੀ ਮੰਗ ਕਰਦੇ ਹੋ?
ਮੰਗ ਜੀ ਇਨਸਾਫ ਹੀ ਚਾਹੀਦਾ ਜੀ।
ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਨਾਮ ਮੇਨ ਦਾ ਮੁੰਡਾ ਜੀ ਗੁਰਵਿੰਦਰ ਸਿੰਘ। ਮੇਰਾ ਨਾਮ ਗੁਰਪਾਲ ਸਿੰਘ ਹੈ ਜੀ ਤੇ ਵਾਘੇ ਵਾਲੇ ਦਾ ਵਾਸੀ ਹਾਂ ਜੀ ਮੈਂ।
ਤੇ ਪੁਲਿਸ ਨੇ ਸ਼ਿਕਾਇਤ ਕਰਤੀ?
ਹਾਂਜੀ, ਰਾਤ ਪੁਲਿਸ ਕੋਲ ਗਏ ਸੀ ਜੀ ਤੇ ਸਾਨੂੰ ਅਸੀਂ ਦਰਖਾਸਤ ਵਗੈਰਾ ਕੀਤੀ ਆ ਜੀ। ਉਸ ਤੋਂ ਬਾਅਦ ਸਾਨੂੰ ਵਾਪਸ ਪਿੰਡ ਨਹੀਂ ਐਂਟਰ ਹੋਣ ਦਿੰਦੇ ਸੀਗੇ ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਗਈ ਆ ਜੀ ਤੇ ਸਾਨੂੰ ਘਰ ਛੱਡ ਕੇ ਫਿਰ ਉਹਨਾਂ ਦੇ ਘਰ ਰੇਡ ਵੀ ਕੀਤੀ ਆ ਜੀ, ਪਰ ਮਿਲਿਆ ਕੁਛ ਨਹੀਂ ਜੀ, ਭੱਜ ਗਿਆ ਜੀ।
ਬਾਘੇ ਵਾਲੇ ਪਿੰਡ ਦੇ ਨਾ ਲੜਕੀ ਹੈ, ਉਹਦਾ ਕੋਈ ਜਸਵੰਤ ਸਿੰਘ, ਇਹਦੇ ਗੁਰਵਿੰਦਰ ਸਿੰਘ ਪੁੱਤਰ ਹਰਜਿੰਦਰ ਸਿੰਘ ਜਿਹੜਾ ਵਾਘੇ ਦਾ, ਇਹਦੇ ਨਾਲ ਫੇਕ ਆਈਡੀ ਬਣਾ ਕੇ ਇਹਦੇ ਨਾਲ ਗਲਤ ਮੈਸੇਜ ਮੁਸੇਜ ਕਰਦਾ ਸੀਗਾ, ਰਿਲੇਸ਼ਨ ਰੱਖਣਾ ਚਾਹੁੰਦਾ ਸੀ। ਇਸ ਤੋਂ ਬਾਅਦ ਇਹਦੀ ਪੂਜਾ ਨੇ ਆਪਣੇ ਭਰਾਵਾਂ ਵਗੈਰਾ ਨੂੰ ਦੱਸਿਆ, ਉਹਨਾਂ ਨੂੰ ਰਿਸ਼ਤੇਦਾਰਾਂ ਨੂੰ ਦੱਸਿਆ ਤੇ ਇਸਨੇ ਗੁਰਵਿੰਦਰ ਸਿੰਘ ਨੂੰ ਧਮਕੀਆਂ ਧਮਕੀਆਂ ਦਿੱਤੀਆਂ। ਧਮਕੀਆਂ ਦੇਣ ਤੋਂ ਬਾਅਦ ਇਹਨਾਂ ਕਲੇਸ਼ ਵੱਧ ਗਿਆ। ਇਹ ਕੱਲ੍ਹ ਰਾਤ ਕਿਤੇ ਐਂਟਰ ਹੋਏ ਗੁਰਵਿੰਦਰ ਸਿੰਘ ਦੇ ਨਾਲ 9-10 ਮੁੰਡੇ ਹੈਗੇ ਆ। ਇਹਦੇ ਐਂਟਰ ਹੋ ਕੇ ਘਰ ਐਂਟਰ ਹੋ ਕੇ ਕੁੱਟਮਾਰ ਕੀਤੀ ਹੈ ਅਤੇ ਇੱਕ ਫਾਇਰ ਵੀ ਕੀਤਾ, ਜਿਹਦੇ ਸੰਬੰਧੀ ਜਾਂਚ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ।